ਅ, ਸਾਡੇ ਸਿੱਧ- ਸੱਦੇ ਤੇ ਤੁਸੀਂ ਇੱਥੇ ਭਾਰੀ ਮਾਤਰਾ ਦੇ ਵਿੱਚ ਪਹੁੰਚੇ ਹੋ, ਉਹਦੇ ਕਰਕੇ ਪ੍ਰਿੰਟ, ਇਲੈਕਟ੍ਰੋਨਿਕ ਮੀਡੀਆ ਦੇ ਮੀਡੀਆ ਦੇ ਪ੍ਰੈਸ ਦੇ ਸਾਰੇ ਸਾਥੀਆਂ ਦਾ ਤੇ ਇੱਥੇ ਜਿਹੜੇ ਪਤਵੰਤੇ ਸੱਜਣ ਪੁੱਜੇ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ Punjab ਸਰਕਾਰ ਵੱਲੋਂ ਜਿਹੜੀ ਇਹ yudhnasheyanvirudh ਮੁਹਿੰਮ ਆਰੰਭੀ ਗਈ ਹੈ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ, ਉਸ ਮੁਹਿੰਮ ਦੇ ਅੰਤਰਗਤ ludhiana range ਦੇ ਤਿੰਨੋਂ ਜ਼ਿਲ੍ਹੇ ludhiana ਰੂਰਲ, ਖੰਨਾ ਅਤੇ ਐਸਬੀਐਸ ਨਗਰ, ਇਹਨਾਂ ਜ਼ਿਲ੍ਹਿਆਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹਦੇ ਬਾਰੇ ਦੱਸਣ ਵਾਸਤੇ ਆਪਾਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਮਾਨਯੋਗ ਸੀਐਮ Punjab ਸ਼੍ਰੀ ਭਗਵੰਤ ਸਿੰਘ ਮਾਨ ਜੀ ਅਤੇ ਮਾਨਯੋਗ ਡੀਜੀਪੀ Punjab ਸ਼੍ਰੀ ਗੌਰਵ ਯਾਦਵ ਆਈਪੀਐਸ, ਇਹਨਾਂ ਦੇ ਗਾਈਡੈਂਸ ਮੁਤਾਬਿਕ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਇਹ yudhnasheyanvirudh ਮੁਹਿੰਮ ਆਰੰਭੀ ਗਈ ਹੈ, ਅ, ਜਿਸ ਦੇ ਵਿੱਚ ਸਾਡੇ ਤਿੰਨੋਂ ਜ਼ਿਲ੍ਹੇ ludhiana ਦਿਹਾਤੀ, ਖੰਨਾ ਅਤੇ ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਵਿੱਚ Punjab ਦੇ ਹੋਮਗਾਰਡ ਸਿਪਾਹੀ ਤੋਂ ਲੇਕਰ ਡੀਜੀਪੀ ਰੈਂਕ ਤੱਕ ਦੇ ਸਾਰੇ ਪੁਲਿਸ ਅਫਸਰ ਇਸ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੇ। ਇਸ ਵਾਸਤੇ ਮਾਨਯੋਗ ਸੀਐਮ Punjab ਵੱਲੋਂ ਇੱਕ ਹੈਲਪਲਾਈਨ ਡਰੱਗਸ ਦੇ ਖਿਲਾਫ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ ਲਾਂਚ ਕੀਤੀ ਗਈ ਸੀਗੀ। ਇਸ ਹੈਲਪਲਾਈਨ ਦੇ ਉੱਤੇ ਪਬਲਿਕ ਵੱਲੋਂ ਬਹੁਤ ਵੱਡੇ ਪੈਮਾਨੇ ਤੇ ਸਾਨੂੰ ਟਿਪਸ ਦਿੱਤੀਆਂ ਗਈਆਂ ਤੇ ਹੁਣ ਤੱਕ ਇੱਕ ਸੌ ਪਚੱਤਰ ਟਿਪਸ ਡਰੱਗ ਸਮਗਲਿੰਗ ਬਾਰੇ ਤੇ ਜਿਹੜੇ ਲੋਕ ਕੰਜ਼ਿਊਮ ਕਰਦੇ ਆ ਡਰੱਗਸ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਮੌਸੂਲ ਹੋਈਆਂ ਨੇ। ਇਹਦੇ ਵਿੱਚੋਂ ਦਸ ਟਿਪਸ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਕੀਤੀ ਹੈ ਤੇ ਅਠੱਤੀ ਵਿਅਕਤੀ ਗ੍ਰਿਫਤਾਰ ਹੋਏ ਹੈ ਤੇ ਕਈ ਵਿਅਕਤੀਆਂ ਦੀ ਰੀਹੈਬਿਲਿਟੇਸ਼ਨ ਤੇ ਡੀ ਐਡਿਕਸ਼ਨ ਦੇ ਉਪਰਾਲੇ ਕੀਤੇ ਗਏ ਹੈ। ਆਮ ਪਬਲਿਕ ਨੂੰ ਨਸ਼ਿਆਂ ਦੇ ਭੈੜੇ ਅ, ਜਿਹੜੇ ਪਰਿਣਾਮ ਹੈ, ਉਹਨਾਂ ਤੋਂ ਜਾਗਰੂਕ ਕਰਨ ਲਈ ਮਾਨਯੋਗ ਡੀਜੀਪੀ Punjab ਵੱਲੋਂ ਜਿਹੜੀ ਇੱਕ ਪ੍ਰੋਜੈਕਟ ਸੰਪਰਕ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਆਮ ਪਬਲਿਕ, ਸਕੂਲ ਅਤੇ ਕਾਲਜ ਦੇ ਵਿਦਿਆਰਥੀ ਤੇ ਵੱਖੋ ਵੱਖਰੇ ਪੇਸ਼ੇ ਦੇ ਵਿਅਕਤੀਆਂ ਨਾਲ ਵੀ ਕਾਫੀ ਮੀਟਿੰਗਾਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜਿਹੜੀ ਅ, ਇਹ ਹੈਲਪਲਾਈਨ ਹੈ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਇਹਦੇ ਉੱਤੇ ਨਸ਼ੇ ਦੇ ਸੰਬੰਧਿਤ ਜੋ ਵੀ ਸੂਚਨਾ ਦਿੱਤੀ ਜਾਂਦੀ ਹੈ, ਉਹ ਸੂਚਨਾ ਦੇਣ ਵਾਲੇ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਂਦਾ ਹੈ ਤੇ ਉਹਦੇ ਉੱਤੇ ਕਾਰਵਾਈ ਕਰ ਕੀਤੀ ਜਾਂਦੀ ਹੈ, ਜਿਸ ਕਰਕੇ ਪਬਲਿਕ ਵੱਲੋਂ ਨਿਡਰ ਹੋ ਕੇ, ਬੇਫਿਕਰ ਹੋ ਕੇ ਇਸ ਟਿਪ ਲਾਈਨਸ ਇਸ ਹੈਲਪਲਾਈਨ ਨੰਬਰ ਦੇ ਉੱਤੇ ਨਸ਼ਾ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ, ਜਿਹਦੀ ਜਿਹਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ, ਬਹੁਤ ਅਪਰੀਸ਼ੀਏਟ ਕਰਦੇ ਹਾਂ ਤੇ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਪੁਲਿਸ ਦੇ ਨਾਲ ਸਹਿਯੋਗ ਕਰਨ, ਸੋ that ਆਪਾਂ ਨਸ਼ੇ ਨੂੰ ਪੂਰਨ ਤੌਰ ਤੇ ਖਤਮ ਕਰ ਸਕੀਏ। ਇਸ ਤੋਂ ਇਲਾਵਾ ਜਿਹੜੀ Punjab ਪੁਲਿਸ ਵੱਲੋਂ ਸੰਪਰਕ ਮੀਟਿੰਗਾਂ ਤੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਨੌਜਵਾਨਾਂ ਨੂੰ ਖੇਡਾਂ ਦੇ ਰਾਹ ਤੇ ਪਾਉਣ ਦੇ ਜਿਹੜੇ ਉਪਰਾਲੇ ਕੀਤੇ ਗਏ ਹੈ, ਇਹਦਾ ਸਿੱਧਾ ਸਿੱਧਾ ਪ੍ਰਭਾਵ ਇਹ ਪਿਆ ਹੈ ਕਿ ਕਈ ਨੌਜਵਾਨਾਂ ਨੇ ਸਵੈ ਇੱਛਾ ਨਾਲ ਨਸ਼ਾ ਮੁਕਤ ਹੋਣ ਦਾ ਪ੍ਰਣ ਕੀਤਾ ਹੈ ਤੇ ਇਹਦੇ ਵਿੱਚ ludhiana ਦਿਹਾਤੀ ਦੇ ਅੱਠ, ਖੰਨਾ ਦੇ ਪੱਚੀ ਤੇ ਸ਼ਹੀਦ ਭਗਤ ਸਿੰਘ ਨਗਰ ਦੇ ਚੌਦਾਂ ਵਿਅਕਤੀ ਤੋਂ ਕੁੱਲ ਸੰਤਾਲੀ ਵਿਅਕਤੀ ਨਸ਼ਾ ਮੁਕਤ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਏ ਗਏ ਹਨ, ਜਿਹਦੇ ਵਿੱਚੋਂ ਬਿਆਲੀ ਵਿਅਕਤੀ ਪੂਰਨ ਰੂਪ ਤੇ ਨਸ਼ਾ ਮੁਕਤ ਹੋ ਚੁੱਕੇ ਹਨ ਅਤੇ ਉਹਨਾਂ ਦਾ ਮੁੜ ਵਸੇਰਾ ਵੀ ਕਰਵਾਇਆ ਗਿਆ ਹੈ। ਜੇ ਆਪਾਂ ਜ਼ਿਲ੍ਹਾ ludhiana ਦਿਹਾਤੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੇ de addiction centres, rehabilitation centre ਅਤੇ ਓਟ ਸੈਂਟਰਾਂ ਵਿੱਚ ਟਰੀਟਮੈਂਟ ਲੈਣ ਵਾਲੇ ਵਿਅਕਤੀ ਹੈਗੇ ਹੈ, ਇਹਨਾਂ ਦਾ ਦੋ ਹਜ਼ਾਰ ਚੌਵੀ ਸਾਲ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਸਾਲ ਦੇ ਵਿੱਚ ਦੋ ਸੌ ਪਰਸੈਂਟ ਤੋਂ ਵੀ ਵਾਧਾ ਹੋਇਆ ਹੈ ਨੰਬਰਾਂ ਦੇ ਵਿੱਚ। ਜ਼ਿਲ੍ਹਾ ਖੰਨਾ ਅਤੇ ਜ਼ਿਲ੍ਹਾ ਐਸ ਬੀ ਐਸ ਨਗਰ, ਇਹਨਾਂ ਦੇ ਵਿੱਚ ਵੀ ਜਿਨ੍ਹਾਂ ਨੇ ਜਿਹੜੇ ਜਿਹੜੇ ਆਊਟ ਪੇਸ਼ੈਂਟ ਡਿਪਾਰਟਮੈਂਟ ਨੂੰ ਅਪਰੋਚ ਕਰ ਰਹੇ ਤੇ ਉਸ ਤੋਂ ਇਲਾਵਾ ਜਿਹੜੇ ਦਾਖਲ ਹੋਏ ਹੈ, ਉਹਨਾਂ ਦੇ ਵਿੱਚ ਪੰਜਾਹ ਪਰਸੈਂਟ ਤੋਂ ਵੀ ਵੱਧ ਜਿਹੜਾ ਹੈਗਾ ਵਾਧਾ ਦੇਖਿਆ ਗਿਆ ਹੈ। ludhiana ਰੇਂਜ ਦੇ ਅਧੀਨ ਆਉਂਦੇ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ, ludhiana ਦਿਹਾਤੀ, ਖੰਨਾ ਅਤੇ ਨਵਾਂ ਸ਼ਹਿਰ, ਇਹਦੇ ਵਿੱਚ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਕੁੱਲ ਚਾਰ ਸੌ ਉਣਾਨਵੇਂ F I Rs drug smugglers ਔਰ ਡਰੱਗ ਪੈਡਲਰਾਂ ਦੇ ਖਿਲਾਫ ਦਰਜ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਛੇ ਸੌ ਬੱਤੀ ਡਰੱਗ ਸਮਗਲਰਸ ਅਤੇ ਪੈਡਲਰਸ, ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ ਤੇ ਭਾਰੀ ਮਾਤਰਾ ਦੇ ਵਿੱਚ ਨਸ਼ੇ ਦੀ ਰਿਕਵਰੀ ਹੋਈ ਹੈ, ਜਿਹਦੇ ਵਿੱਚ ਹੈਰੋਇਨ ਤਿੰਨ ਕਿਲੋ ਤੋਂ ਵੱਧ ਹੈਰੋਇਨ, ਦਸ ਕਿਲੋ ਤੋਂ ਵੱਧ ਅਫੀਮ, ਵੀਹ ਕੁਇੰਟਲ ਤੋਂ ਵੱਧ ਭੁੱਕੀ ਚੁਰਾ ਪੋਸਤ, ਨਸ਼ੀਲਾ ਪਾਊਡਰ ਤਿੰਨ ਸੌ ਬਾਰਾਂ ਗ੍ਰਾਮ, ਸੱਤ ਕਿਲੋ ਤੋਂ ਵੱਧ ਗਾਂਜਾ, ਤੀਹ ਗ੍ਰਾਮ ਸਮੈਕ, ਪੰਜ ਕਿਲੋ ਚਰਸ, ਨਸ਼ੀਲੇ ਟੀਕੇ ਅਤੇ ਕੈਪਸੂਲ, ਇਹਨਾਂ ਦੀ ਬਹੁਤ ਵੱਡੀ ਰਿਕਵਰੀ ਹੈ, ਸਾਢੇ ਸੋਲਾਂ ਹਜ਼ਾਰ ਦੀ ਰਿਕਵਰੀ ਹੈ ਤੇ ਇਸ ਤੋਂ ਇਲਾਵਾ ਤੀਹ ਗ੍ਰਾਮ ਆਈਸ ਅਤੇ ਪੋਪੀ ਪਲਾਂਟਸ ਤੇਰਾਂ ਕੇਜੀ ਰਿਕਵਰ ਹੋਏ ਹੈ। ਇਸ ਦੇ ਇਲਾਵਾ ਜਿਹੜੇ ਡਰੱਗ ਸਮਗਲਰਸ ਹੈਗੇ, ਇਹਨਾਂ ਤੋਂ ਤਿੰਨ ਲੱਖ ਤੋਂ ਉੱਪਰ ਦੀ ਡਰੱਗ ਮਨੀ ਦੀ ਵੀ ਰਿਕਵਰੀ ਸਾਡੇ ਪੁਲਿਸ ਫੋਰਸ ਵੱਲੋਂ ਕੀਤੀ ਗਈ ਹੈ। ਇਸ ਦੇ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਹੋਏ ਵਿਅਕਤੀ ਹੈਗੇ, ਉਹਨਾਂ 'ਚ ludhiana ਦਿਹਾਤੀ ਦੇ ਤਿੰਨ ਵਿਅਕਤੀ, ਖੰਨਾ ਜ਼ਿਲ੍ਹੇ ਦੇ ਪੰਜ ਵਿਅਕਤੀ ਅਤੇ ਐਸ ਬੀ ਐਸ ਨਗਰ ਦੇ ਚਾਰ ਵਿਅਕਤੀ, ਇਸ ਤਰੀਕੇ ਨਾਲ ਕੁੱਲ ਬਾਰਾਂ ਵਿਅਕਤੀ ਇਹੋ ਜਿਹੇ ਹੈਗੇ ਜਿਨ੍ਹਾਂ ਕੋਲੋਂ ਕਮਰਸ਼ੀਅਲ ਕੁਆਂਟੀਟੀ ਐਨ ਡੀ ਪੀ ਐਸ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ। ਜਿਵੇਂ ਕਿ ਸਰਕਾਰ ਦੀ ਵੀ ਪ੍ਰਾਇਓਰਿਟੀ ਹੈਗੀ ਹੈ, ਮਾਨਯੋਗ ਡੀ ਜੀ ਪੀ ਸਾਹਿਬ ਦੀ ਵੀ ਗਾਈਡਲਾਈਨ ਹੈਗੀ ਹੈ ਕਿ ਅਸੀਂ ਕੰਜ਼ਿਊਮਰਸ ਦੇ ਉੱਪਰ ਫੋਕਸ ਨਹੀਂ ਕਰ ਰਹੇ, ਬਲਕਿ ਜਿਹੜੇ ਬਿਗ ਫਿਸ਼ ਹੈਗੇ, ਵੱਡੇ ਲੈਵਲ ਤੇ ਨਸ਼ੇ ਦੀ ਤਸਕਰੀ ਕਰਦੇ, ਪੈਡਲਿੰਗ ਕਰਦੇ ਹੈ, ਇਸ ਤਰੀਕੇ ਦੇ ਕਮਰਸ਼ੀਅਲ ਕੁਆਂਟੀਟੀ ਦੇ ਸਮਗਲਰਾਂ ਦੇ ਖਿਲਾਫ ਵੱਧ ਚੜ੍ਹ ਕੇ ਕਾਰਵਾਈ ਹੋ ਰਹੀ ਹੈ। ਔਰ ਇਹ ਜਿਹੜੇ ਨੋਟੋਰੀਅਸ ਪਰਸਨਸ ਹੈਗੇ ਹੈ, ਇਹ ਜੇਲ੍ਹਾਂ ਦੇ ਵਿੱਚ ਬੰਦ ਹੋਣ ਕਰਕੇ ਅਸੀਂ ਦੇਖਿਆ ਹੈ ਕਿ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਸੁਰੱਖਿਅਤਤਾ ਦਾ ਮਾਹੌਲ ਤੇ ਵਿਸ਼ਵਾਸ ਦਾ ਮਾਹੌਲ ਬਣਿਆ ਹੋਇਆ ਹੈ।
ਇਸ ਤੋਂ ਇਲਾਵਾ ਜਿਹੜੇ ਮੀਡੀਅਮ ਜਾਂ ਇੰਟਰਮੀਡੀਏਟ ਕੁਆਂਟੀਟੀ ਦੇ ਸਮਗਲਰਸ ਹੈਗੇ ਜਾਂ ਸਮਾਲ ਕੁਆਂਟੀਟੀ ਦੇ ਸਮਗਲਰਸ ਹੈਗੇ, ਇਹਨਾਂ ਦੇ ਖਿਲਾਫ ਜਿਹੜੇ ਕੇਸਸ ਦਰਜ ਹੋਏ ਹੈ, ਉਹਨਾਂ ਵਿੱਚ ਅਸੀਂ ਫਾਰਵਰਡ ਲਿੰਕੇਜਸ ਤੇ ਬੈਕਵਰਡ ਲਿੰਕੇਜਸ ਦੇ ਉੱਪਰ ਬਹੁਤ ਸ਼ਿੱਦਤ ਨਾਲ ਕੰਮ ਕੀਤਾ ਹੈ। ਯਾਨੀ ਕਿ ਜੋ ਜੋ ਨਸ਼ਾ ਤਸਕਰ ਫੜਿਆ ਜਾਂਦਾ ਹੈ, ਉਹ ਪਿੱਛੋਂ ਕਿਹਦੇ ਕੋਲੋਂ ਨਸ਼ਾ ਲੈ ਕੇ ਆਉਂਦਾ ਹੈ ਤੇ ਅੱਗੇ ਇਹਨੇ ਕਿਹਨੂੰ ਨਸ਼ਾ ਵੇਚਣਾ ਹੈ, ਇਹਦੇ ਉੱਤੇ ਜਿਹੜਾ ਕੰਮ ਹੋਇਆ ਉਹਦੀ ਮੈਂ ਗੱਲ ਕਰ ਰਹੀ ਹੈ। ਇਸ ਇਸ ਦੇ ਵਿੱਚ ਕੁੱਲ ਇਕਸੱਠ ਦੋਸ਼ੀ, ਇਕਸੱਠ ਦੋਸ਼ੀ ਜਿਹੜੇ ਹੈਗੇ, ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤੇ ਗਏ ਹੈ। ਨੌਜਵਾਨਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵ ਤੋਂ ਬਚਾਉਣ ਲਈ ਤੇ ਉਹਨਾਂ ਨੂੰ ਖੇਡਾਂ ਪ੍ਰਤੀ ਅਤੇ ਸਮਾਜ ਸੇਵਾ ਪ੍ਰਤੀ ਉਤਸ਼ਾਹਿਤ ਕਰਾਉਣ ਲਈ ਇਲਾਕਾ ਵਿੱਚ ਸਮਾਜ ਸੇਵੀ ਸੰਸਥਾਵਾਂ ਅਤੇ ਕਲੱਬ, ਇਹਨਾਂ ਨਾਲ ਤਾਲਮੇਲ ਕਰਕੇ ludhiana ਦਿਹਾਤੀ ਵਿੱਚ ਦੋ, ਖੰਨੇ ਵਿੱਚ ਦੋ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪੰਦਰਾਂ, ਇਸ ਤਰੀਕੇ ਨਾਲ ਕੁੱਲ ਉੱਨੀ ਸਪੋਰਟਸ ਟੂਰਨਾਮੈਂਟ, ਖੇਡਾਂ ਦੀਆਂ ਟੂਰਨਾਮੈਂਟਸ ਅਸੀਂ ਕਰਵਾਈਆਂ, ਜਿਹਨੂੰ ਭਾਰੀ ਪ੍ਰਤੀਸਾਦ ਨੌਜਵਾਨਾਂ ਵੱਲੋਂ ਮਿਲਿਆ ਹੈ। ਇਸ ਤੋਂ ਇਲਾਵਾ ਇਲਾਕਾ ਵਿੱਚ S S P, S P, D S P, inspector, S H Os ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਪੁਲਿਸ ਨਾਲ ਸੰਪਰਕ ਬਣਾਉਣ ਲਈ ਅਤੇ ਪੁਲਿਸ ਪਬਲਿਕ ਦੇ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਨ ਲਈ ਸੰਪਰਕ ਮੀਟੀ ਮੀਟਿੰਗਾਂ ਕੀਤੀਆਂ ਗਈਆਂ। ludhiana ਦਿਹਾਤੀ ਵੱਲੋਂ ਦੋ ਸੌ ਇਕਹੱਤਰ, ਖੰਨਾ ਵੱਲੋਂ ਚਾਰ ਸੌ ਸੱਠ ਅਤੇ ਐਸ ਬੀ ਐਸ ਨਗਰ ਵੱਲੋਂ ਦੋ ਸੌ ਤੇਈ, ਇਸ ਤਰੀਕੇ ਨਾਲ ਕੁੱਲ ਨੌ ਸੌ ਚੁਰੰਜਾ ਪਬਲਿਕ ਮੀਟਿੰਗਾਂ ਹੁਣ ਤੱਕ ਨਸ਼ਿਆਂ ਦੇ ਖਿਲਾਫ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਪੁਲਿਸ ਤੇ ਪਬਲਿਕ ਦੇ ਆਪਸੀ ਤਾਲਮੇਲ ਵਧਾਉਣ ਵਾਸਤੇ ਵਿਲੇਜ ਡਿਫੈਂਸ ਕਮੇਟੀ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਵਾਰਡ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ। ਇਹਦੇ ਤਹਿਤ ਟੋਟਲ ਪੰਜ ਸੌ ਪਚਵੰਜਾ ਮੀਟਿੰਗਾਂ ਇਸ ਤਰੀਕੇ ਦੀ ਜਿਹੜੀ ਵੀਡੀਸੀਜ਼ ਔਰ ਡਬਲਯੂਡੀਸੀਜ਼ ਹੈਗੀ ਹੈ, ਇਹਨਾਂ ਨਾਲ ਪੁਲਿਸ ਵੱਲੋਂ ਕੀਤੀ ਗਈ ਹੈ। ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇਲਾਕਾ ਦੇ ਜਿੰਨਾ ਪਿੰਡਾਂ ਵਿੱਚ ਨਸ਼ੇ ਦਾ ਸੇਵਨ ਅਤੇ ਸਮਗਲਿੰਗ ਹੋਣ ਸੰਬੰਧੀ ਇਤਲਾਹ ਸੀ, ਉਹਨਾਂ ਦੀ ਪਛਾਣ ਕੀਤੀ ਗਈ, ਜਿਸ ਵਿੱਚ ludhiana ਦਿਹਾਤੀ ਦੇ ਦਸ ਪਿੰਡ, ਖੰਨਾ ਦੇ ਸੱਤ ਪਿੰਡ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਤੇਈ ਪਿੰਡ, ਇਸ ਤਰੀਕੇ ਦੀ ਕੁੱਲ ਚੌਵੀ ਥਾਵਾਂ ਅਸੀਂ ਡਰੱਗ ਹੌਟਸਪੌਟ ਦੇ ਰੂਪ ਵਿੱਚ ਆਈਡੈਂਟੀਫਾਈ ਕੀਤੀ। ਇਹਨਾਂ ਡਰੱਗ ਹੌਟਸਪੌਟਸ ਦੇ ਉੱਤੇ ਕੰਸਿਸਟੈਂਟ ਐਂਡ ਫ੍ਰੀਕੁਐਂਟ ਤਰੀਕੇ ਨਾਲ ਕੈਸੋ ਆਪਰੇਸ਼ਨਸ ਕੰਡਕਟ ਕਰਵਾਏ ਗਏ, ਜਿਹਦੇ ਵਿੱਚ ਕਾਫੀ ਸੀਨੀਅਰ ਰੈਂਕ ਦੇ ਅਧਿਕਾਰੀ, ਏਡੀਜੀਪੀ ਰੈਂਕ ਦੇ ਅਧਿਕਾਰੀਆਂ ਨੇ ਉਹਦੀ ਅਗਵਾਈ ਕੀਤੀ ਤੇ ਕੈਸੋ ਆਪਰੇਸ਼ਨਸ ਬਹੁਤ ਸਕਸੈਸਫੁਲ ਹੋਏ, ਜਿਹਦੇ ਕਰਕੇ ਕਈ ਨਸ਼ਾ ਤਸਕਰ ਜਿਹੜੇ ਕਿ ਹੈਬਿਚੁਅਲ ਆਫੈਂਡਰ ਸੀ, ਜਿਨ੍ਹਾਂ ਦੇ ਖਿਲਾਫ ਪੰਜ, ਦਸ, ਪੰਦਰਾਂ ਇਸ ਤਰੀਕੇ ਨਾਲ ਪਰਚੇ ਦਰਜ ਸੀ, ਉਹਨਾਂ ਨੇ ਇਹ ਕੰਮ ਕਰਨਾ ਛੱਡ ਦਿੱਤਾ ਹੈ ਤੇ ਕਈ ਸਮਗਲਰਸ ਜਿਹੜੇ ਹੈਗੇ ਆਪਣਾ ਪਿੰਡ ਦਾ ਘਰ, ਵਾਰਡ ਦਾ ਘਰ ਛੱਡ ਕੇ ਉਹ ਭੱਜ ਚੁੱਕੇ ਨੇ। ਨਸ਼ਾ ਇਸ ਤੋਂ ਇਲਾਵਾ ਜਿਹੜੀ ਸਾਡੀ ਸੰਪਰਕ ਮੀਟਿੰਗਾਂ ਹੈਗੀ ਹੈ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਰੇਂਜ ਅਧੀਨ ਆਉਂਦੇ ਹੋਏ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਕੁੱਲ ਅਠਾਨਵੇਂ ਜਿਹੜੇ ਨਸ਼ਾ ਪ੍ਰਭਾਵਿਤ ਵਾਰਡਸ ਜਾਂ ਪਿੰਡ ਸੀਗੇ, ਉਹ ਨਸ਼ਾ ਮੁਕਤ ਘੋਸ਼ਿਤ ਕਰ ਦਿੱਤੇ ਗਏ ਹਨ। ਔਰ ਅਜਿਹੇ ਪਿੰਡਾਂ ਦੀ ਜਿਹੜੀ ਮਾਤਰਾ ਹੈਗੀ ਹੈ, ਉਹਦੇ ਵਿੱਚ ਸੰਖਿਆ ਦੇ ਵਿੱਚ ਨਿਰੰਤਰ ਵਾਧਾ ਹੋ ਰਿਹਾ ਹੈ ਤੇ ਇਹ ਮੁਹਿੰਮ ਸਾਡੀ ਅੱਗੇ ਵੀ ਜਾਰੀ ਰਹੂਗੀ ਤੇ ਐਂਟਾਇਰ ਰੇਂਜ ਨੂੰ ਅਸੀਂ ਨਸ਼ਾ ਮੁਕਤ ਕਰਨ ਲਈ ਵਚਨਬੱਧ ਹੈ। ਨਸ਼ਿਆਂ ਦੇ ਸੌਦਾਗਰੋਂ ਅਤੇ ਸਮਗਲਰਾਂ ਵੱਲੋਂ ਨਸ਼ਿਆਂ ਦੀ ਗੈਰ ਕਾਨੂੰਨੀ ਕਮਾਈ ਨਾਲ ਬਣਾਈ ਹੋਈ ਜਿਹੜੀ ਪ੍ਰਾਪਰਟੀ ਹੈਗੀ ਹੈ, ਜਿਹਦੇ ਵਿੱਚ ਇਹਨਾਂ ਨੇ ਐਨਕਰੋਚਮੈਂਟਸ ਕੀਤੀ ਸੀਗੀ, ਉਹਨਾਂ ਦੇ ਵੇਰਵੇ ਇਕੱਠਾ ਕਰਕੇ ਉਹਦੀ ਡਿਮੋਲੀਸ਼ਨ ਸੰਬੰਧਿਤ ਸਿਵਲ ਮਹਿਕਮੇ ਵੱਲੋਂ ਕੀਤੀ ਗਈ ਹੈ। ਉਹਦੇ ਵਾਸਤੇ ਲੋੜੀਂਦੀ ਪੁਲਿਸ ਸਹਾਇਤਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀ ਨਸ਼ੇ ਦੀ ਕਮਾਈ ਨਾਲ ਬਣਾਈ ਹੋਈ ਪ੍ਰਾਪਰਟੀ ਹੈਗੀ ਹੈ, ਉਹਦੇ ਵਿੱਚ ਅਠਾਹਠ ਸੈਕਸ਼ਨ ਅਠਾਹਠ ਐਨਡੀਪੀਐਸ ਐਕਟ ਦੇ ਤਹਿਤ ਕਾਰਵਾਈ ਕਰਕੇ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਵਾਈ ਗਈ ਹੈ ਤੇ ਉਸ ਤੋਂ ਬਾਅਦ ਜਿੱਥੇ ਸਜ਼ਾ ਹੋ ਗਈ ਹੈ ਜਿਨ੍ਹਾਂ ਨੂੰ, ਉਹਨਾਂ ਦੀ ਪ੍ਰਾਪਰਟੀ ਕੰਪੀਟੈਂਟ ਅਥਾਰਟੀ ਨੂੰ ਅਪਰੋਚ ਕਰਕੇ ਪੱਕੇ ਤੌਰ ਤੇ ਜ਼ਬਤ ਕੀਤੀ ਗਈ ਹੈ। ਇਹਦੇ ਵਿੱਚ ਜਿਹੜਾ ਸਾਡਾ ਜ਼ਿਲ੍ਹਾ ludhiana ਦਿਹਾਤੀ ਹੈਗਾ, ਉਹਦੀ ਕਾਰਗੁਜ਼ਾਰੀ Punjab ਵਿੱਚ ਨੰਬਰ ਇੱਕ ਤੇ ਹੈਗੀ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਕਰੀਬ ਪੌਣੇ ਤੇਰਾਂ ਕਰੋੜ ਦੀ ਪ੍ਰਾਪਰਟੀ ਛਿਆਹਠ ਸਮਗਲਰਾਂ ਨੂੰ ਜਿਹੜੀ ਬਿਲੋਂਗ ਕਰਦੀ ਸੀ, ਉਹਦੀ ਅਟੈਚਮੈਂਟ ਜਾਂ ਜ਼ਬਤੀ ਹੋ ਚੁੱਕੀ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਤਰਤਾਲੀ ਸਮਗਲਰਸ, ਇਹਨਾਂ ਦੀ ਸੈਂਤੀ ਸਤਾਰਾਂ ਕਰੋੜ ਅਠੱਤੀ ਲੱਖ ਦੇ ਕਰੀਬ ਵੈਲਿਊ ਦੀ ਪ੍ਰਾਪਰਟੀ ਹੁਣ ਤੱਕ ਜ਼ਬਤ ਜਾਂ ਅਟੈਚ ਹੋ ਚੁੱਕੀ ਹੈ। ਇਸ ਤਰੀਕੇ ਨਾਲ ਕੁੱਲ ludhiana ਰੇਂਜ ਦੇ ਵਿੱਚ ਕਰੀਬ ਕਰੀਬ ਚੌਂਤੀ ਕਰੋੜ ਦੀ ਵਰਥ ਦੀ property, movable as well as immovable property, ਨਸ਼ਾ ਤਸਕਰਾਂ ਦੀ, ਸਮਗਲਰਾਂ ਦੀ ਹੁਣ ਤੱਕ ਆਪਾਂ ਅਟੈਚ ਜਾਂ ਫਰੀਜ਼ ਜ਼ਬਤ ਕਰਵਾ ਚੁੱਕੇ ਹਾਂ। ਜਿਹੜੀ ਡਿਮੋਲੀਸ਼ਨ ਵਾਲੀ ਮੁਹਿੰਮ ਹੈਗੀ ਹੈ, ਉਸ ਤਹਿਤ ludhiana ਦਿਹਾਤੀ ਵੱਲੋਂ ਹੁਣ ਤੱਕ ਦੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸਿਵਲ ਮਹਿਕਮੇ ਦੇ ਨਾਲ ਰਲ ਕੇ ਉਹਨਾਂ ਨੂੰ ਸਹਾਇਤਾ ਦੇ ਕੇ ਡਿਮੋਲਿਸ਼ ਕਰਵਾਈ ਗਈ ਹੈ। ਖੰਨੇ ਦੇ ਵਿੱਚ ਸੱਤ ਸਮਗਲਰਾਂ ਦੀ ਪ੍ਰਾਪਰਟੀ ਡਿਮੋਲਿਸ਼ ਹੋਈ ਹੈ ਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਛੇ ਸਮਗਲਰਾਂ ਦੀ ਪ੍ਰਾਪਰਟੀ ਡਿਮੋਲਿਸ਼ ਹੋਈ ਹੈ। ਇਸ ਤਰੀਕੇ ਨਾਲ ਕੁੱਲ ਪੰਦਰਾਂ ਪ੍ਰਾਪਰਟੀਆਂ ਹੁਣ ਤੱਕ ਡਿਮੋਲਿਸ਼ ਹੋ ਚੁੱਕੀ ਹੈ। ਇਸ ਤੋਂ ਇਲਾਵਾ ਵੀਹ ਪ੍ਰਾਪਰਟੀਆਂ ਹੋਰ ਸੰਬੰਧਿਤ ਸਿਵਲ ਮਹਿਕਮੇ ਨੇ ਆਈਡੈਂਟੀਫਾਈ ਕੀਤੀ ਹੈ, ਜਿਨ੍ਹਾਂ ਨੇ ਐਨਕਰੋਚਮੈਂਟ ਕੀਤੀ ਹੈ ਤੇ ਉਹਨਾਂ ਦੀ ਵੀ ਡਿਮੋਲੀਸ਼ਨ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੀ ਜਾਊਗੀ। ਹੁਣ ਤੱਕ ਮੈਡੀਕਲ ਸਟੋਰਾਂ ਦੀ ਵੀ ਚੈਕਿੰਗ ਸਾਡੇ ਜ਼ਿਲ੍ਹਿਆਂ ਦੇ ਡਰੱਗ ਇੰਸਪੈਕਟਰਾਂ ਵੱਲੋਂ ਕੀਤੀ ਗਈ ਹੈ। ਹੁਣ ਤੱਕ ਕੁੱਲ ਬਿਆਸੀ ਮੈਡੀਕਲ ਸਟੋਰਸ ਦੀ ਚੈਕਿੰਗ ਹੋਈ ਹੈ, ਜਿਹਦੇ ਵਿੱਚ ਦੋ ਮੈਡੀਕਲ ਸਟੋਰਸ ਜਿਹੜੇ ਗਾਈਡਲਾਈਨਸ ਨੂੰ ਵਾਇਲੇਟ ਕਰਦੇ ਸੀਗੇ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ ਤੇ ਅਗਲੀ ਕਾਨੂੰਨੀ ਪ੍ਰਕਿਰਿਆ ਉਹਨਾਂ ਦੀ ਜਾਰੀ ਹੈ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦੀ ਹੈ ਕਿ ਜਿਹੜੇ ਨੋਟੋਰੀਅਸ ਕਿਸਮ ਦੇ ਵਿਅਕਤੀ ਹੈਗੇ ਹੈ, ਉਹਨਾਂ ਦੀ ਪੁੱਛਗਿੱਛ ਕਰਕੇ, ਪੁੱਛਗਿੱਛ ਦੇ ਆਧਾਰ ਤਰ ਆਧਾਰ ਤੇ ਜਿਹੜਾ ਉਹਨਾਂ ਦਾ ਇਕਬਾਲੀਆ ਬਿਆਨ ਹੈ, ਉਹਦੇ ਵਿੱਚ ਉਸ ਤਹਿਤ ਕਾਰਵਾਈ ਕਰਾਉਂਦੇ ਹੋਏ ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਮੌਕੇ ਤੇ ਰਿਕਵਰੀ ਕਰਾਉਣ ਵਾਸਤੇ ਲੈ ਕੇ ਗਈ ਸੀ, ਉਦੋਂ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਸੋ ਜਵਾਬੀ ਫਾਇਰਿੰਗ ਦੇ ਵਿੱਚ ਇਹੋ ਜਿਹੇ ਦੋ ਜਵਾਬੀ ਫਾਇਰਿੰਗ ਹੁਣ ਤੱਕ ludhiana range ਦੇ ਵਿੱਚ ਹੋ ਚੁੱਕੇ ਹੈ ਤੇ ਇਸ ਤਰੀ ਉਹਨਾਂ ਦੇ ਖਿਲਾਫ ਵੱਖਰੇ ਤੌਰ ਤੇ ਐਫ ਆਈ ਆਰ ਦਰਜ ਕਰਕੇ ਉਹ ਵੀ ਕਾਰਵਾਈ ਕੀਤੀ ਗਈ ਹੈ। ਸੋ ਇਸ ਤਰੀਕੇ ਦੇ ਜਿਹੜੇ ਨੋਟੋਰੀਅਸ ਕਿਸਮ ਦੇ ਵਿਅਕਤੀ ਹਨ, ਇਹਨਾਂ ਨੂੰ ਸਖਤ ਸੰਦੇਸ਼ ਹੈ ਸਾਡੇ ਵੱਲੋਂ ਕਿ ਕਾਨੂੰਨ ਦੇ ਖਿਲਾਫ ਕੋਈ ਵੀ ਕੰਮ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ Punjab ਪੁਲਿਸ ਜਿਹੜੀ ਹੈ ਉਹ ਦੇਸ਼ ਦੇ ਬਹਾਦਰ ਫੌਜਾਂ ਵਿੱਚੋਂ, ਬਹਾਦਰ ਫੋਰਸਾਂ ਵਿੱਚੋਂ ਇੱਕ ਫੋਰਸ ਹੈ ਤੇ ਇਸ ਤਰੀਕੇ ਦੇ ਨੋਟੋਰੀਅਸ ਐਲੀਮੈਂਟਸ ਨਾਲ ਨਿਪਟਣ ਲਈ ਅਸੀਂ ਪੂਰਨ ਤੌਰ ਤੇ ਤਤਪਰ ਅਤੇ ਸਮਰਥ ਹਾਂ। ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜੇ ਦੋ ਵਿਅਕਤੀ ਜ਼ਖਮੀ ਹੋਏ ਹੈ, ਉਹਨਾਂ ਦਾ ਵੇਰਵਾ ਹੈ ਅਮਨਦੀਪ ਸਿੰਘ ਸ਼ਹੀਦ ਭਗਤ ਸਿੰਘ ਨਗਰ ਤੋਂ ਅਤੇ ਕ੍ਰਿਸ਼ਨ ਕੁਮਾਰ ludhiana ਦਿਹਾਤੀ ਤੋਂ। ਇਹਦੇ ਵਿੱਚ ਜਿਹੜਾ ਇੱਕ ਵਿਅਕਤੀ ਹੈਗਾ, ਇਹਦੇ ਖਿਲਾਫ ਗਿਆਰਾਂ ਤੋਂ ਵੱਧ ਮੁਕੱਦਮੇ ਪਹਿਲਾਂ ਹੀ ਦਰਜ ਹੈ। ਸੋ ਮੈਂ ਅੰਤ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਨਸ਼ਾਈ ਨਸ਼ੇ ਦੇ ਵਿਰੁੱਧ ਇਸ ਲੜਾਈ ਦੇ ਵਿੱਚ ਸਮਾਜ ਦੇ ਵਿਅਕਤੀ, ਪੁਲਿਸ ਮੁਲਾਜ਼ਮ, ਸਿਵਲ ਪ੍ਰਸ਼ਾਸਨ ਅਤੇ ਪ੍ਰੈਸ ਮੀਡੀਆ ਕਰਮੀਆਂ ਦੀ ਭੂਮਿਕਾ ਬਹੁਤ ਅਹਿਮ ਰਹੀ ਹੈ, ਬਹੁਤ ਇੰਪੋਰਟੈਂਟ ਰਹੀ ਹੈ ਤੇ ਸਾਰਿਆਂ ਨੇ ਹੁਣ ਤੱਕ ਨਸ਼ਿਆਂ ਦੇ ਪੂਰਨ ਖਾਤਮੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਚੱਕੀ ਹੈ। ਪਰੰਤੂ ਨਸ਼ਿਆਂ ਦੀ ਇਸ ਸਮੱਸਿਆ ਨੂੰ ਜੜੋਂ ਖਤਮ ਕਰਨਾ ਸਾਡਾ ਉਦੇਸ਼ ਹੈ, ਸਾਡਾ ਮੰਤਵ ਹੈ ਔਰ ਉਹ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਇਸ ਕਰਕੇ ਮੀਡੀਆ ਦੇ ਸਾਥੀਆਂ ਦੇ ਥਰੂ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਹੁਣ ਤੱਕ ਜਿਸ ਤਰੀਕੇ ਨਾਲ ਉਹਨਾਂ ਨੇ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਹੈ ਤੇ ਸਾਡਾ ਸਾਥ ਦਿੱਤਾ ਹੈ, ਅੱਗੇ ਉਹ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹਿਣ, ਸਾਡੇ ਨਾਲ ਸਹਿਯੋਗ ਕਰਨ, ਸੋ that ਨਸ਼ਾ ਮੁਕਤ Punjab ਦੀ ਸਥਾਪਨਾ ਇੱਕ ਸੁਪਨਾ ਨਹੀਂ ਬਲਕਿ ਹਕੀਕਤ ਬਣਨੀ ਚਾਹੀਦੀ ਹੈ ਤੇ ਸਮਾਜ ਦੇ ਹਰੇਕ ਵਿਅਕਤੀ ਦੀ ਸਾਂਝ ਨਾਲ ਭਵਿੱਖ ਵਿੱਚ ਭਵਿੱਖ ਵਿੱਚ ਸਾਡਾ ਮੰਤਵ ਇਹੀ ਹੈ ਕਿ Punjab ਨੂੰ ਅਸੀਂ ਟੋਟਲੀ ਕੰਪਲੀਟਲੀ ਹੰਡਰਡ ਪਰਸੈਂਟ ਨਸ਼ਾ ਮੁਕਤ ਕਰਨਾ ਹੈ ਤੇ ਨਸ਼ੇ ਦੇ ਇਸ ਕੋਹੜ ਨੂੰ ਹੰਡਰਡ ਪਰਸੈਂਟ Punjab ਚੋਂ ਖਤਮ ਕਰ ਦੇਣਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਜਿਹੜੀ ਚੌਂਤੀ ਕਰੋੜ ਦੀ ਪ੍ਰਾਪਰਟੀ ਅਟੈਚ ਕੀਤੀ ਹੈ, ਇਹ।